ਵਿਆਹ ਵਾਲੇ ਮੁੰਡੇ ਨੇ ਮੌਕੇ ਤੇ ਕਰਤਾ ਕਾਂਡ, ਆਪਣੀ ਹੋਣ ਵਾਲੀ ਘਰ ਵਾਲੀ ਉੱਪਰ ਮਾਰੀ ਛਾਲ, ਕੁੜੀ ਵਾਲੇ ਲੱਗੇ ਅੱਖਾਂ ਕੱਢਣ। ਦੋਸਤੋ, ਵਿਆਹਾਂ ਵਿੱਚ ਅਕਸਰ ਹੀ ਕਈ ਤਰ੍ਹਾਂ ਦੇ ਸ਼ਗਨ ਕੀਤੇ ਜਾਂਦੇ ਨੇ, ਪਰ ਹੁਣ ਇੱਕ ਵਿਆਹ ਦੀ ਵੱਖਰੀ ਹੀ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਅਕਸਰ ਹੀ ਜਦੋਂ ਵਿਆਹ ਵਿੱਚ ਮੁੰਡਾ ਕੁੜੀ ਇੱਕ ਦੂਜੇ ਦੇ ਵਰਮਾਲਾ ਪਾਉਂਦੇ ਨੇ ਤਾਂ ਕਈ ਵਾਰ ਮੁੰਡੇ ਦੇ ਭਰਾ ਮੁੰਡੇ ਨੂੰ ਉੱਪਰ ਚੁੱਕ ਲੈਂਦੇ ਨੇ ਅਤੇ ਕਈ ਵਾਰ ਕੁੜੀ ਦੇ ਭਰਾ ਕੁੜੀ ਨੂੰ ਚੁੱਕ ਲੈਂਦੇ ਨੇ ਤਾਂ ਕਿ ਵਰਮਾਲਾ ਪਾਉਣ ਦੇ ਲਈ ਇੱਕ ਦੂਜੇ ਦੀਆਂ ਮਿੰਨਤਾਂ ਕਰਨ। ਇਸ ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵਰਮਾਲਾ ਪਾਉਣ ਦਾ ਸ਼ਗਨ ਹੁੰਦਾ ਹੈ ਤਾਂ ਕੁੜੀ ਤਾਂ ਮੁੰਡੇ ਦੇ ਵਰਮਾਲਾ ਪਾ ਦਿੰਦੀ ਹੈ, ਪਰ ਜਦੋਂ ਮੁੰਡਾ ਕੁੜੀ ਦੇ ਵਰਮਾਲਾ ਪਾਉਣ ਲੱਗਦਾ ਹੈ ਤਾਂ ਕੁੜੀ ਦੇ ਪਰਿਵਾਰਕ ਮੈਂਬਰ ਕੁੜੀ ਨੂੰ ਉੱਪਰ ਚੁੱਕ ਲੈਂਦੇ ਨੇ ਤਾਂ ਕਿ ਮੁੰਡਾ ਵਰਮਾਲਾ ਪਾਉਣ ਲਈ ਕੁੜੀ ਦੀਆਂ ਮਿੰਨਤਾਂ ਕਰੇ। ਪਰ ਵਿਆਹ ਵਾਲਾ ਮੁੰਡਾ ਵੀ ਲਾ ਦਿੰਦਾ ਸਕੀਮ, ਮਿੰਨਤਾਂ ਕਰਨ ਦੀ ਬਜਾਏ ਕੋਲ ਪਏ ਸੋਫੇ ਤੇ ਚੜ੍ਹ ਕੇ ਕੁੜੀ ਵੱਲ ਛਾਲ ਮਾਰ ਕੇ ਵਰਮਾਲਾ ਪਾਉਣ ਦੀ ਕੋਸ਼ਿਸ਼ ਕਰਦਾ ਏ, ਜਿਸ ਕਾਰਨ ਕੁੜੀ ਅਤੇ ਉਸ ਨੂੰ ਚੁੱਕਣ ਵਾਲੇ ਮੁੰਡੇ ਹੇਠਾਂ ਡਿੱਗ ਜਾਂਦੇ ਨੇ, ਜਿਸ ਨੂੰ ਦੇਖ ਕੇ ਸਾਰੇ ਹੀ ਹੱਸਣ ਲੱਗ ਜਾਂਦੇ ਨੇ ਅਤੇ ਥੱਲੇ ਡਿੱਗਣ ਵਾਲੇ ਮੁੰਡੇ ਵਿਆਹ ਵਾਲੇ ਮੁੰਡੇ ਵੱਲ ਅੱਖਾਂ ਕੱਢਣ ਲੱਗ ਜਾਂਦੇ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।